ਤਲਵੰਡੀ ਸਾਬੋ ਦੇ ਪਿੰਡ ਗਾਟਵਾਲੀ ਅਤੇ ਗਿਆਨਾ ਵਿਖੇ ਉਸ ਵੇਲੇ ਸੋਗ ਦੀ ਲਹਿਰ ਫੈਲ ਗਈ ਜਦੋਂ ਇੱਕ ਨੌਜਵਾਨ ਨੂੰ ਬਿਜਲੀ ਦਾ ਕਰੰਟ ਲੱਗ ਗਿਆ ਅਤੇ ਉਸ ਦੀ ਮੌਤ ਹੋ ਗਈ। ਦੱਸ ਦਈਏ, ਪਿੰਡ ਗਿਆਨਾ ਦਾ ਰਹਿਣ ਵਾਲਾ ਨੌਜਵਾਨ ਗੋਰਾ ਸਿੰਘ ਆਪਣੇ ਜਿਗਰੀ ਦੋਸਤ ਦੇ ਪਿੰਡ ਗਾਟਵਾਲੀ ਉਸ ਨੂੰ ਮਿਲਣ ਲਈ ਗਿਆ ਸੀ। ਅਚਾਨਕ ਲਾਈਟ ਖਰਾਬ ਹੋਣ ਕਾਰਨ ਉਹ ਲਾਈਟ ਠੀਕ ਕਰਨ ਲੱਗਾ ਤਾਂ ਉਸ ਨੂੰ ਕਰੰਟ ਲੱਗ ਗਿਆ, ਜਿਸ ਨਾਲ ਉਸ ਦੀ ਮੌਤ ਹੋ ਗਈ। ਬੇਸ਼ੱਕ ਜਿਗਰੀ ਦੋਸਤ ਨੇ ਤੁਰੰਤ ਉਸ ਨੂੰ ਤਲਵੰਡੀ ਸਾਬੋ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਨੌਜਵਾਨ ਦੀ ਮੌਤ ਦੀ ਖਬਰ ਫੈਲਣ ਤੋਂ ਬਾਅਦ ਹੁਣ ਦੋਹੇ ਪਿੰਡਾਂ ਵਿੱਚ ਮਾਤਮ ਪਸਰਿਆ ਹੋਇਆ।
ਗਾਟਵਾਲੀ ਵਿਖੇ ਪਿੰਡ ਗਿਆਨਾ ਦਾ ਨੌਜਵਾਨ ਗੋਰਾ ਸਿੰਘ, ਉਮਰ 34 ਸਾਲ, ਜੋ ਕਿ ਆਪਣੇ ਦੋਸਤ ਕੁਲਦੀਪ ਸਿੰਘ ਪੁੱਤਰ ਰੇਸ਼ਮਪਾਲ ਸਿੰਘ ਦੇ ਘਰੇ ਉਹਨੂੰ ਮਿਲਣ ਆਇਆ ਹੋਇਆ ਸੀ ਤੇ ਉੱਥੇ ਤਾਰ ਜਿਹੜੀ ਬਿਜਲੀ ਵਾਲੀ ਤਾਰ ਸੀ ਉਹਨੂੰ ਠੀਕ ਕਰ ਰਿਹਾ ਸੀ ਤੇ ਅਚਨਚੇਤ ਹੀ ਉਹਦੇ ਕਰੰਟ ਲੱਗ ਗਿਆ ਤੇ ਜਿਹਦੇ ਨਾਲ ਉਸ ਨੌਜਵਾਨ ਦੀ ਮੌਕੇ 'ਤੇ ਮੌਤ ਹੋ ਗਈ। ਬਹੁਤ ਹੀ ਮੰਦਭਾਗੀ ਘਟਨਾ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਇਹ ਨੌਜਵਾਨ ਸੀਗਾ ਗੋਰਾ ਸਿੰਘ ਗਿਆਨਾ ਪਿੰਡ ਦਾ ਸੰਬੰਧਿਤ ਸੀ, ਉਮਰ ਇਹਦੀ 34 ਸਾਲ ਹੈਗੀ। ਇਹ ਆਪਣੇ ਪਿੱਛੇ ਆਪਣੀ ਵਿਧਵਾ ਪਤਨੀ, ਬਜ਼ੁਰਗ ਬਾਪ ਤੇ ਤਿੰਨ ਬੱਚੇ, ਦੋ ਛੋਟੀਆਂ ਛੋਟੀਆਂ ਬੱਚੀਆਂ ਤੇ ਇੱਕ ਬੇਟਾ ਛੱਡ ਗਿਆ। ਤੇ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ ਵੀ ਇਸ ਦੇ ਪਰਿਵਾਰ ਦੀ ਜੋ ਵੀ ਕੋਈ ਮਾਲੀ ਜਾਂ ਜੋ ਸਹਾਇਤਾ ਹੈਗੀ ਉਹ ਕੀਤੀ ਜਾਵੇ ਤਾਂ ਜੋ ਇਹਨਾਂ ਦੇ ਪਰਿਵਾਰ ਨੂੰ ਕੋਈ ਸਹਾਰਾ ਮਿਲ ਸਕੇ। ਧੰਨਵਾਦ ਜੀ।
ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਆਪਣੇ ਪਿੱਛੇ ਆਪਣੇ ਮਾਪੇ, ਵਿਧਵਾ ਪਤਨੀ ਅਤੇ ਛੋਟੇ-ਛੋਟੇ ਬੱਚਿਆਂ ਨੂੰ ਰੋਂਦਿਆਂ ਛੱਡ ਗਿਆ। ਇਸ ਸੰਬੰਧੀ ਗਾਟਵਾਲੀ ਦੇ ਸਮਾਜ ਸੇਵੀ ਆਗੂ ਹਰਪਾਲ ਸਿੰਘ ਨੇ ਘਟਨਾ ਸੰਬੰਧੀ ਦੱਸਦਿਆਂ ਕਿਹਾ ਕਿ ਦੋਵਾਂ ਪਿੰਡਾਂ ਵਿੱਚ ਸੋਗ ਦੀ ਲਹਿਰ ਛਾਈ ਹੋਈ ਹੈ। ਉਹਨਾਂ ਨੇ ਕਿਹਾ, ਉਹਨਾਂ ਨੇ ਪ੍ਰਸ਼ਾਸਨ ਤੋਂ ਪੀੜਤ ਪਰਿਵਾਰ ਦੀ ਆਰਥਿਕ ਮਦਦ ਦੀ ਗੁਹਾਰ ਵੀ ਲਗਾਈ ਹੈ। jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।